ਮਢੇਂਡਾ ਮਹਿਸ਼ਵੀ ਚੌਂਕ ਦੇ ਵਿੱਚ ਗੱਡੀ ਆ ਜਿਹੜੀ ਟੋਸ ਤ ਬੁਰੀ ਤਰ੍ਹਾਂ ਪੰਨੀ ਗਈ ਆ ਤਾਂ ਦੱਸਿਆ ਜਾ ਰਿਹਾ ਜਿਹੜੇ ਲੋਕਾਂ ਨੂੰ ਮੌਕੇ ਤੇ ਜਿਹੜੇ ਹੈਗੇ ਸੀ ਕਹਿੰਦੇ 10 ਤੋਂ 15 ਜਿਹੜੇ ਲੋਕ ਆਏ ਤੇ ਨੌਜਵਾਨਾਂ ਨੇ ਆਨਸਾਰ ਆ ਜਿਹੜੀ ਗੱਡੀ ਭੰਨਣੀ ਸ਼ੁਰੂ ਕਰਤੀ ਤੇ ਇੱਕ ਨੌਜਵਾਨ ਨੂੰ ਬਾਹਰ ਕੱਢ ਕੇ ਬੁਰੀ ਤਰ੍ਹਾਂ ਉਹਨੂੰ ਕੁੱਟਿਆ ਉਹਦੀਆਂ ਲੱਤਾਂ ਤੋੜਤੀਆਂ ਉਹਦੀਆਂ ਬਾਹਾਂ ਤੋੜਤੀਆਂ ਮੌਕੇ ਤੇ ਜਿਹੜੇ ਲੋਕ ਬਾਈ ਜੀ ਕੀ ਗੱਲਬਾਤ ਹੋਈ ਹੈ ਜਿਹੜੀ ਆ ਗੱਡੀ ਭੰਨੀ ਆ ਮਰੇ ਉਹ ਹੀ ਕੋਈ 15 986 ਮੁੰਡੇ ਹਨ ਉਹਦੀ ਇਰਸੀ ਕੋਈ ਇੱਕ ਮੁੰਡਾ ਸੀ ਯਾਰ ਉਹਨਾਂ ਦਾ ਗੱਡੀ 'ਚ ਬੈਠਣ ਲੱਗਾ ਪਤਾ ਨਹੀਂ ਕੌਣ ਸੀ ਹਨ ਇਸ ਤੋਂ ਸਾਹਮਣੇ ਤੇ ਬੈਠੇ ਦੇਖੀ ਜਨ ਯਾਰਾ ਆਏ ਉਹਨਾਂ ਨੂੰ ਫੜ ਕੇ ਤੇ ਸੱਟ ਲਿਆ ਯਾਰਾ 15 ਨੇ ਸੀ ਗੰડા ਸੀ ਸੀ ਟੋਗੋ ਟੋਗੂ ਉਹਨਾਂ ਕੋਲੇ ਹਨ ਘਾੜੀਆਂ ਉਹਨਾਂ ਨੇ ਗੱਡੀ ਤੇ ਇੱਕ 15 ਜਣੇ ਅੰਦਰ ਪੰਜ ਗੱਡੀ ਤੇ ਦਵਾਲੇ ਹੋ ਗਏ ਪੰਜ ਤਰ ਜਣੇ ਇੱਧਰ ਹੋ ਗਏ ਹਨ ਬਾਈ ਆਏ ਸੀ ਜਿਵੇਂ ਉਹਨਾਂ ਨੇ ਲੱਤਾ ਬਾਕੀਆ ਕਰਨ ਵਾਲਾ ਹੋ ਗਿਆ ਯਾਰ ਬਾਕੀਓ ਨੀਚੇ ਡੈਡੀ ਕਰਤਾ ਕਿ ਤਰ੍ਹਾਂ ਦਾ ਬੰਦੇ ਯਾਰਾ ਇਕ ਬਾਹ ਵੀ ਆਣਾ ਤੋ ਲੱਕ ਤੇ ਕਰਿਆ ਰਹੋਦੇ ਯਾਰਾ ਟਾਕੀ ਟੱਕ ਹੋ ਗਿਆ ਯਾਰ ਕੋਣ ਦੇ ਯਾਰਾ ਸਾਰੇ ਤੇ ਬੰਦਾ ਨੀਚੋ ਡੈਮੇਜ ਹੀ ਕਰਤਾ ਸਾਰੇ ਯਾਰਾ ਪਤਾ ਨਹੀਂ ਕਿਤੋਂ ਸੀ ਮੜ ਕੇ ਅਗਲੀ ਨਿਕਲ ਗਿਆ ਯਾਰ ਸਾਰੇ ਵਿੱਚੋਂ ਭੱਜ ਗਏ ਪਿੱਛੋਂ ਉਹਨਾਂ ਨੂੰ ਅਸੀਂ ਬੜਾ ਵੀ ਇੱਕ ਅੱਦੇ ਬੰਦੇ ਨੂੰ ਵੀ ਆਣਾ ਬੱਸ ਕਰੋ ਯਾਰ ਤੁਸੀਂ ਯਾਰ ਛੱਡ ਦਿਓ ਠੀਕ ਹੈ ਉਹ ਜਾਂਦੇ ਜਾਂਦੇ ਵੀ ਗੱਡੀ ਤੇ ਮਾਰ ਕੇ ਗਿਆ ਜਦੋਂ ਅਸੀਂ ਕਿਹਾ ਵੀ ਬੱਸ ਕਰੋ ਇੱਕ ਅੱਦੇ ਬੰਦੇ ਨੂੰ ਫੜਿਆ ਨਾ ਤਰੋਂ ਅਸੀਂ ਭੱਜ ਗਏ ਸਾਹਮਣੇ ਹਾਂ ਸਾਰੇ ਸੀਗੇ ਬਾਈ ਉਹਨਾਂ ਕੋਲੇ ਗੱਡਾ ਸੀਗੇ ਨੂੰ ਸੀ ਯਾਰ ਨਾਰਮਲ ਇੰਨੇ ਤੇਜ਼ ਧਾਰ ਵਾਲੇ ਸਾਰੇ ਹਥਿਆਰ ਉਹ ਮਾਰ ਮਾਰ ਕੇ ਲੱਤਾਵਾਦੀ ਤੇ ਖੋਣਾ ਤੇ ਬਲੱਟ ਦੇਖ ਲੋ ਅਮੀ ਆਣਾ ਅਪ ਚਲੋ ਸ਼ੋਹ ਨਹੀਂ ਕਰ ਰਹੇ ਨਾ ਪੂਰੇ ਚਰ ਤਿਆਰੀ ਚ ਆਏ ਸੀ ਆਦੀ ਜੀ ਯਾਰ ਕੱਲਾ ਬੰਦਾ ਇੱਕ ਉਹਦੇ ਨਾਲ ਤੇ ਵੀ ਇੱਕ ਦੋ ਮੁੰਡੇ ਸੀਗੇ ਉਹ ਕਿਤੇ ਇੱਧਰ ਉੱਧਰ ਹੋ ਗਏ ਨਾ ਬਸ ਉਹ ਕੱਲੇ ਨੂੰ ਦੇਖ ਕੇ ਅੱਲਾਸੀ ਭਾਈ ਜਿਹੜੇ ਕਾਰ ਚ ਇਹ ਉਸ ਟਾਈਮ 'ਚ ਜਦੋਂ ਫੜਿਆ ਉਹ ਤੋਂ ਕੱਲੇ ਸੀਗਾ ਬਾਜੂ ਆਈ ਕੋਈ ਮੁੰਡੇ ਕੀ ਜਾਂਦੇ ਸੀ ਵੀ ਹਾਂ ਸਾਡੇ ਨਾਲ ਸੀ ਅਸੀਂ ਨਾਲ ਦੇ ਨਾਲ ਦੇ ਹਾਂ ਜਦੋਂ ਉਹਨਾਂ ਕੁੱਟਿਆ ਉਹ ਤੋਂ ਕੱਲੇ ਸੀ ਇਹ ਉਹ ਤੋਂ ਕੱਲੇ ਸੀ ਉਹ ਤੋਂ ਕੱਲੇ ਸੀ ਉਹ ਤੋਂ ਇਹਨੂੰ ਕੱਲੇ ਨੂੰ ਆ ਕੇ ਫੜਿਆ ਇਹਨਾਂ ਨੇ ਤਾਂ 15 ਇਹਨਾਂ ਨੇ ਪਰ ਦੋ ਚਾਰ ਇਹਨਾਂ ਗੱਡੀ ਭੰਨਣ ਲੱਗ ਗਏ ਬਾਕੀ ਇਹਨਾਂ ਕੋਈ ਡਾਂਗ ਵੱਜਦੀ ਡਾਂਗਾ ਡੂੰਗਾ ਦਾ ਸਿਰ ਸੁਰ ਜਿੱਥੇ ਵਰਜੀ ਵਰਜ ਉਹਨਾਂ ਨੇ ਜਿਹੜੇ ਸੀਏ ਕਿਰਪਾਨਾ ਆਦਿ ਜਾਣੇ ਡਕੂਏ ਉਹ ਵਾ ਲੱਤੇ ਲੱਤੇ ਦੇ ਮਰੇ ਸਿਰ ਪਾ ਸਾਰੀ ਗਰਦੀ ਦਾ ਨੰਗਾ ਨਾਚ ਹੋਇਆ ਬਠਿੰਡਾ ਦੇ ਇੱਥੇ ਹਿਮੇਸ਼ਵਰੀ ਚੌਂਕ ਦੇ ਵਿੱਚ ਪੁਲਿਸ ਪਹੁੰਚ ਚੁੱਕੀ ਹੈ ਸਿਵਲੈਂਡ ਥਾਣੇ ਦੀ ਤਾਂ ਕਾਫੀ ਬੁਰੀ ਤਰ੍ਹਾਂ ਉਹਨੂੰ ਮੰਡੇ ਨੂੰ ਕੁੱਟਿਆ ਨੌਜਵਾਨ ਨੂੰ ਗੱਡੀ ਪੰਨੀ ਆ ਤੇ ਪੁਲਿਸ ਜਿਹੜੀ ਜਾਂਚ ਕਰ ਰਹੀ ਹੈ ਡੂੰਘਾਈ ਦੇ ਨਾਲ ਐ ਐਸ ਐਚਓ ਸਿਵਲ ਲੈਂਡ ਪਹੁੰਚੇ ਆ ਪੂਰੀ ਪੁਲਿਸ ਟੀਮ ਜਿਹੜੀ ਪਹੁੰਚੀ ਹੋਈ ਆ ਗੱਡੀ ਆ ਜਿਹੜੀ ਟੋਸ ਗੱਡੀ ਆ ਉਹ ਮਹੇਸ਼ਵਰੀ ਚੌਂਕ ਕੋਲੇ ਕਾਫੀ ਕਾਠਾ ਲੋਕਾਂ ਦੇ ਵਿੱਚ ਬਟੇਂਡਾ ਮਹੇਸ਼ਵਰੀ ਚੌਂਕ ਦੇ ਵਿੱਚ ਗੱਡੀ ਆ ਜਿਹੜੀ ਟੋਸ ਤ ਬੁਰੀ ਤਰ੍ਹਾਂ ਪੰਨੀ ਗਈ ਆ ਤਾਂ ਦੱਸਿਆ ਜਾ ਰਿਹਾ ਜਿਹੜੇ ਲੋਕਾਂ ਨੂੰ ਮੌਕੇ ਤੇ ਜਿਹੜੇ ਹੈਗੇ ਸੀ ਕਹਿੰਦੇ 10 ਤੋਂ 15 ਜਿਹੜੇ ਲੋਕ ਆਏ ਤੇ ਨੌਜਵਾਨਾਂ ਨੇ ਔਨਸਾਰ ਆ ਜਿਹੜੀ ਗੱਡੀ ਭੰਨਣੀ ਸ਼ੁਰੂ ਕਰਤੀ ਤੇ ਇੱਕ ਨੌਜਵਾਨ ਨੂੰ ਬਾਹਰ ਕੱਢ ਕੇ ਬੁਰੀ ਤਰ੍ਹਾਂ ਨੂੰ ਕੁੱਟਿਆ ਉਹਦੀਆਂ ਲੱਤਾਂ ਤੋੜਤੀਆਂ ਉਹਦੀਆਂ ਬਾਹਾਂ ਤੋੜਤੀਆਂ ਮੌਕੇ ਤੇ ਜਿਹੜੇ ਲੋਕ ਬਾਈ ਜੀ ਕੀ ਗੱਲਬਾਤ ਹੋਈ ਹੈ ਜਿਹੜੀ ਆ ਗੱਡੀ ਭੰਨੀ ਹੈ ਵੀਰੇ ਉਹ ਹੀ ਕੋਈ 10 15 90 ਸੀਏ ਮੁੰਡੇ ਆ ਨਾ ਹੁੰਡੀਰ ਸੀਗੀ ਕੋਈ ਇੱਕ ਮੁੰਡਾ ਸੀ ਯਾਰ ਉਹਨਾਂ ਗੱਡੀ 'ਚ ਬੈਠਣ ਲੱਗਾ ਪਤਾ ਨਹੀਂ ਕੌਣ ਸੀ ਨਾ ਇਸ ਤੋਂ ਸਾਹਮਣੇ ਤੇ ਬੈਠੇ ਦੇਖੀ ਜੰਨੇ ਯਾਰਾ ਆਏ ਉਹਨਾਂ ਨੂੰ ਫੜ ਕੇ ਤੇ ਸੱਟ ਲਿਆ ਯਾਰਾ 10 15 90 ਗੰਡਾ ਸੀ ਸੀ ਟੋਗੋ ਟੋਕੂ ਉਹਨਾਂ ਕੋਲੇ ਹਨਾ ਘਵਾੜੀਆਂ ਉਹਨਾਂ ਨੇ ਗੱਡੀ ਤੇ ਇੱਕ ਬੰਦਾ ਜਾਨੇ ਇਧਰ ਪੰਜ ਗੱਡੀ ਤੇ ਦਵਾਲੇ ਹੋ ਗਏ ਪੰਜ ਤਰ ਜਾਨੇ ਇਧਰ ਹੋ ਗਏ ਹਨ ਉਹ ਤੋਂ ਬਈ ਆਏ ਸੀ ਜਿਵੇਂ ਉਹਨਾਂ ਨੇ ਲੱਤਾ ਤੁਨਾਂ ਲੱਤਾ ਬਾਕੀਆ ਕਰਨ ਵਾਲਾ ਹੋ ਗਿਆ ਬਾਕੀਓ ਨੀਚੇ ਸਾਰ ਡੈਡੀ ਕਰਤਾ ਕਿ ਤਰ੍ਹਾਂ ਦਾ ਬੰਦੇ ਯਾਰ ਇੱਕ ਵਾਂ ਵੀ ਹਨ ਤੋ ਇੱਕ ਲੱਕ ਤੇ ਕਰਿਆ ਰ ਉਹਦੇ ਯਾਰ ਟਾਕੀ ਟੱਕ ਹੋ ਗਿਆ ਯਾਰ ਕੋਣ ਦੇ ਯਾਰ ਸਾਰੇ ਤੇ ਬੰਦਾ ਨੀਚੋ ਡੈਮੇਜ ਹੀ ਕਰਤਾ ਸਾਰੇ ਯਾਰ ਬਈ ਕਿੱਥੋਂ ਦੀ ਮੜ ਗਿਆ ਗਲੀ ਨਿਕਲ ਗਿਆ ਯਾਰ ਸਾਰੇ ਵਿੱਚੋਂ ਭੱਜ ਗਏ ਵਿੱਚੋਂ ਉਹਨਾਂ ਨੂੰ ਅਸੀਂ ਬੜਾ ਵੀ ਇੱਕ ਅੱਧੇ ਬੰਦੇ ਨੂੰ ਵੀ ਯਾਰਾ ਬੱਸ ਕਰੋ ਯਾਰ ਤੁਸੀਂ ਯਾਰ ਛੱਡ ਦੋ ਠੀਕ ਹੈ ਉਹ ਜਾਂਦੇ ਜਾਂਦੇ ਵੀ ਗੱਡੀ ਤੇ ਮਾਰ ਕੇ ਗਿਆ ਜੀ ਅਸੀਂ ਕਿਹਾ ਵੀ ਵਾਸ ਕਰੋ ਕਿੱਡੇ ਬੰਦੇ ਫੜਿਆ ਨਾ ਉਤਰੂ ਅਸੀਂ ਭੱਜ ਗਏ ਸਾਹਮਣੇ ਆਉਂਦੀ ਆਰਤੀ ਉਹਨਾਂ ਕੋਲੇ ਹਾਂ ਸਾਰੇ ਸੀਗੇ ਭਾਈ ਉਹਨਾਂ ਕੋਲੇ ਇੱਕ ਨਾਸ ਸੀ ਨੂਸੀਆ ਨਾਰਮਲ ਨੇ ਤੇ ਹਥਿਆਰ ਵਾਲੇ ਸਾਰੇ ਹਥਿਆਰ ਓਏ ਮਾਰ ਕੇ ਲੱਤਾਵਾਦੀ ਤੇ ਖੂਨ ਤੇ ਬਲੱਟ ਦੇਖ ਲੋ ਅਮੀ ਹਣਾ ਆਪਾਂ ਚਲੋ ਸ਼ੋ ਨਹੀਂ ਕਰ ਰਹੇ ਤਿਆਰੀ ਚਾਹੀਦੀ ਜੀ ਯਾਰ ਕੱਲਾ ਬੰਦੇ ਇੱਕ ਉਹਦੇ ਨਾਲ ਤੇ ਵੀ ਇੱਕ ਦੋ ਮੁੰਡੇ ਸੀਗੇ ਉਹ ਕਿਤੇ ਉਤਰ ਉਤਰ ਹੋ ਗਏ ਨਾ ਬਾਜੋ ਕੱਲੇ ਨੂੰ ਦੇਖ ਕੇ ਅਲਾਸੀ ਭਾਈ ਜਿਹੜਾ ਕਾਰ ਚ ਇਹ ਉਸ ਟਾਈਮ ਜਦੋਂ ਫੜਿਆ ਨੂੰ ਉਹ ਤੋਂ ਕੱਲੇ ਸੀਗਾ ਬਾਅਦੋਂ ਆਏ ਜੀ ਕੋਈ ਮੁੰਡੇ ਕੀ ਜਾਂਦੇ ਸੀ ਵੀ ਹਾਂ ਸਾਡੇ ਨਾਲ ਸੀ ਅਸੀਂ ਨਾਲ ਦੇ ਨਾਲ ਦੇ ਜਦੋਂ ਉਹਨਾਂ ਕੁੱਟਿਆ ਉਹ ਤੋਂ ਕੱਲੇ ਜੀ ਉਹ ਤੋਂ ਕੱਲੇ ਸੀ ਉਹ ਤੋਂ ਕੱਲੇ ਸੀ ਉਹ ਤੋਂ ਕੱਲੇ ਨੂੰ ਆ ਕੇ ਫੜਿਆ ਇਹਨਾਂ ਨੇ ਤਾਂ 15 ਇਹਨਾਂ ਨੇ ਪਰ ਦੋ ਚਾਰ ਇਹਨਾਂ ਨੇ ਗੱਡੀ ਪਰਣ ਲਾ ਗਏ ਬਾਕੀ ਇਹਨਾਂ ਨੇ ਕਿਹਦੇ ਡਾਂਗ ਵਜੇ ਡਾਂਗਾ ਡੂੰਗਾ ਦਾ ਸਿਰ ਸੁਰ ਜਿੱਥੇ ਵਰਜੀ ਮਾਰਦੇ ਉਹਨਾਂ ਨੇ ਜਿਹੜੇ ਸੀ ਕਿਰਪਾਨਾ ਉਹਦੇ ਜਾਣੇ ਤੱਕ ਉਹ ਵਾ ਲੱਤੇ ਲੱਤੇ ਦੇ ਮਾਰੇ ਸਿਰ ਪਰ ਰਾਹੀ ਲਾ ਕਰਦੀ ਦਾ ਅ ਐਸਐਚਓ ਦਾ ਜਿਹੜੇ ਆ ਗੱਡੀ ਪੰਨੀਆ ਪਤਾ ਲੱਗਿਆ ਜੀ ਕਿ ਕਦੇ ਇਹ ਵਾਲੇ ਵੈਰੀਫਾਈ ਕਰ ਰਹੇ ਸੀ ਸੀਸੀਟੀਵੀ ਫੁਟੇਜ ਲੈ ਰਹੇ ਆ ਲੈ ਰਹੇ ਹਾਂਜੀ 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 ਹਲੇ ਤਾਂ ਮੁੰਡੇ ਦਾ ਨਾਮ ਹੀ ਨਹੀਂ ਕਲੀਅਰ ਹੋਇਆ ਤੇ ਸੁਖਮਣੀ ਹਸਪੀਟਲ ਲੈ ਗਏ ਆ ਉਹਨਾਂ ਨਾਲ ਕਿਹੜੇ ਲੈ ਕੇ ਗਏ ਜੀ ਸੁਖਮਣੀ ਉਹਦੇ ਜਾਣਕਾਰ ਦੋਸਤ ਨਾਲ ਗੱਲ ਹੋਈ ਜੀ ਸੁਖਮਣੀ ਹਸਪੀਟਲ ਆਪਾਂ ਗੁਰੂੜ ਤੋਂ ਉੱਥੇ ਲੈ ਇੱਕਲਾ ਸੀ ਬੰਦਾ ਕਾਰ ਤੇ ਜਦੋਂ ਆ ਆ ਹਲੇ ਭਾਈ ਜੀ ਇਨਵੈਸਟੀਗੇਸ਼ਨ ਕਰੀ ਜਾਂਦੇ ਦੇਖੀ ਜਾਂਦੇ ਫੁਟੇਜ ਵਿੱਚ ਤੇ ਜਲਦੀ ਇਹ ਜਿਹੜੇ ਹਾਂਜੀ ਬਿਲਕੁਲ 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 ਤਾਂ ਬਿਲਕੁਲ ਦੋਸ਼ੀ ਇਹ ਕਹਿੰਦੇ ਜਲਦੀ ਅਸੀਂ ਫੜ ਲਾਂ ਸਾਹਮਣੇ ਫੁਟੇਜ ਕਢਾ ਰਹੇ ਆ ਬੁਰੀ ਤਰ੍ਹਾਂ ਕਿਉਂਕਿ ਤੁਹਾਨੂੰ ਦਿਖਾ ਦਈਏ ਤਸਵੀਰਾਂ ਗੱਡੀ ਤੇ ਵੀ ਪੂਰੀਏ ਗੜਾਸਿਆਂ ਨਾਲ ਪੰਨੀ ਆ ਜਾਂਦੇ ਹੋਏ ਗੱਡੀ ਵੀ ਤੋੜ ਕੇ ਗਏ ਆ ਪੁਲਿਸ ਦਾ ਜਿਹੜੀ ਜਾਂਚ ਦਾ ਵਿਸ਼ਾ ਆ ਜੇ ਤਾਂ ਡੰਗਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਸਿਵਲ ਐਨ ਐਸ ਐਚਓ ਮੌਕੇ ਤੇ ਆ ਨਿਪਾਲਿਕਾ ਨਿਪਾਲਿਕਾ ਤਾਂ ਗੱਡੀ ਚੱਕਣਾ ਚੂਰ ਕਰ ਦਿੰਦੀ ਐ ਹਾਂਜੀ ਮੈਂ ਹੁਣੇ ਬਾ ਡਿਊਟੀ ਤੋਂ ਆਇਆ ਸੀ ਉਦੋਂ ਮੌਕੇ ਤੇ ਹੀ ਹੋਇਆ ਸਾਰਾ ਕੁਝ ਅੱਛਾ ਬੰਦ ਨਾਲ ਤੋਂ 15 ਜਣੇ ਸੀਗੇ ਉਹਨਾਂ ਨੇ ਬਾਈ ਦੇਖਿਆ ਹੀ ਨਹੀਂ ਗਾ ਯਾਰ ਕਿੱਥੇ ਡਾਂਗ ਵਾਜਦੀ ਆ ਕਿੱਥੇ ਕਿਰਪਾਨ ਵਾਜਦੀ ਆ ਕਿੱਥੇ ਗੜਾਸੀ ਵਾਜਦੀ ਆ ਦੇਖਿਆ ਹੀ ਨਹੀਂ ਉਹਨਾਂ ਨੇ ਉਹ ਜਿਵੇਂ ਐ ਲੱਗਦਾ ਜਿਵੇਂ ਮਾਰਨ ਦੇ ਮਕਸਦ ਨਾਲ ਹੀ ਆਏ ਹਾਂਜੀ ਮੈਂ ਹੁਣੇ ਬਾ ਡਿਊਟੀ ਤੋਂ ਆਇਆ ਸੀ ਉਦੋਂ ਮੌਕੇ ਤੇ ਹੀ ਹੋਇਆ ਸਾਰਾ ਕੁਝ ਅੱਛਾ ਬੰਦ ਨਾਲ ਤੋਂ 15 ਜਣੇ ਸੀਗੇ ਉਹਨਾਂ ਨੇ ਬਾਈ ਦੇਖਿਆ ਹੀ ਨਹੀਂ ਗਾ ਯਾਰ ਕਿੱਥੇ ਡਾਂਗ ਵਾਜਦੀ ਆ ਕਿੱਥੇ ਕਿਰਪਾਨ ਵਾਜਦੀ ਆ ਕਿੱਥੇ ਗੜਾਸੀ ਵਾਜਦੀ ਆ ਦੇਖੇ ਨਹੀਂ ਉਹਨਾਂ ਨੇ ਉਹ ਜਿਵੇਂ ਐ ਲੱਗਦਾ ਜਿਵੇਂ ਮਾਰਨ ਦੇ ਮਕਸਦ ਨਾਲ ਹੀ ਆਏ ਆ ਲੱਤਾਂ ਬਾਹਾਂ ਉਹਨਾਂ ਨੇ ਲੱਤਾਂ ਬਾਹਾਂ ਤੇ ਜਿਆਦਾ ਅਟੈਕ ਕੀਤਾ ਉਹਨਾਂ ਨੂੰ ਐ ਸੀ ਵੀ ਸਰੀਰ ਨਾਲੋਂ ਵੱਖ ਕਰ ਦਈਏ ਬਸ ਲੱਤਾਂ ਤੇ ਬਾਹਾਂ ਹਾਂ ਕੋਡੀਆਂ ਹਾਂ ਬਈ ਛੜਾਇਆ ਨਹੀਂ ਇੰਨੇ ਲੋਕ ਆ ਜਿਹੜੇ ਮੌਕੇ ਤੇ ਕਿਤੇ ਨਹੀਂ ਛੜਾਇਆ ਬਈ ਉਹ ਕੋਈ ਉਦੋਂ ਤਾਂ ਕੋਈ ਨੇੜੇ ਨਹੀਂ ਹੋਇਆਗਾ ਕੀ ਨੇੜੇ ਹੁੰਦੇ ਬਈ ਉਹ ਜਾਣੇ ਬਹੁਤ ਸੀਗੇ 10 ਤੋਂ 15 ਜਾਣੇ ਸੀਗੇ ਕਾਹਤੇ ਆਏ ਪਤਾ ਲੱਗਿਆ ਕੋਈ ਗੱਡੀ ਕਾਹੋਛ ਨਹੀਂ ਪਤਾ ਲੱਗਿਆ ਬਸ ਐ ਗਲੀਆਂ ਦੇ ਵਿੱਚ ਨਿਕਲ ਗਏ ਬਸ ਜਿਵੇਂ ਨਾ ਆਏ ਜਿਵੇਂ ਪੈਦਲ ਹੀ ਆਏ ਹੁੰਦੇ ਆ ਕੋਈ ਹੋ ਸਕਦਾ ਗੱਡੀ ਬੰਨੀ ਆ ਕਿ ਉਹਨੂੰ ਬਾਹਰ ਫੇਰ ਗੱਡੀ ਦੇ ਮਾਰੀਆਂ ਉਹਨਾਂ ਨੇ ਗੱਡੀ ਦੇ ਮਾਰ ਕੇ ਮੋੜ ਕੇ ਉਹਨੂੰ ਬਾਹਰ ਕੱਢਿਆ ਅੱਛਾ ਬਸ ਉਹ ਵਿਚਾਰਾ ਉੱਚੀਕਦਾ ਹੀ ਰਹਿ ਗਿਆ ਅੱਛਾ ਠੀਕ ਬਸ ਸਾਰੇ ਜੰਬੜ ਗਏ ਉਹਨੂੰ ਲੱਤਾਂ ਤੋੜੀਆਂ ਲੱਤਾਂ ਲੱਤਾਂ ਬਾਹਾਂ ਸਾਰੀਆਂ ਲਮਕੜੀਆਂ ਕਰਤੀਆਂ ਉਹਨਾਂ ਨੇ ਪਤਾ ਲੱਗਿਆ ਮੁੰਡਾ ਕੌਣ ਸੀ ਕਿੱਥੋਂ ਦਾ ਮੁੰਡੇ ਦਾ ਨਹੀਂ ਪਤਾ ਲੱਗਿਆ ਵੀਰੇ ਆਏ ਸੀ ਬਾਅਦ ਚ ਮੁੰਡੇ ਕਹਿੰਦੇ ਕਿ ਸਾਡੇ ਨਾਲ ਦਾ ਸ਼ਾਇਦ ਜਾਂਦਾ ਹਸਪੀਟਲ ਨਾਲ ਗਏ ਆ ਉਹਨਾਂ ਇੱਕ ਗੱਡੀ ਸੇ ਕਾਫੀ ਸੇ ਜੋ ਨਿਕਲ ਕੇ ਆਏ ਸੀ 15 20 ਵਨ ਤੇ ਅਸੀਂ ਉਧਰ ਪੱਲੇ ਸਾਈਡ ਸੀ ਕਬੜਾ ਆ ਗਿਆ ਸੀ ਕਿ ਤੇ ਗੋਲੀ ਉਲੀ ਚੱਲ ਗਈ ਖੜਕਾ ਹੁਆ ਮਲੇ ਰੋਡ ਕਾ ਆਵਾਜ਼ ਆਈ ਅੰਦਾ ਸੀ ਤੇ ਗੱਡੀ ਕੁਲਾੜੀ ਲੱਕੜ ਕੱਟਰੀ ਵਾਲੀ ਸੀ ਉਹਦੇ ਕਰਕੇ ਮੈਂ ਸੋਚਿਆ ਕਿ ਕੋਈ ਹਾਸਾ ਹੋ ਗਿਆ ਡਰ ਕੇ ਮਾਰੇ ਫਿਰ ਅਸੀਂ ਪੜੇ ਹੋ ਗਿਆ ਇਸ ਕਰਕੇ ਇਹ ਲੋਕਾਂ ਦੇ ਡਰਦੇ ਮਾਰੇ ਸਾਰੇ ਲੋਕ ਹੈ ਜਿਹੜੇ ਇੱਥੇ ਖਿਲਰ ਗਏ ਪਰ ਕਿਸੇ ਨੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਉਂਕਿ ਡਰ ਸੀ ਉਸ ਟਾਈਮ 14 ਤੋਂ 15 ਮੁੰਡੇ ਦੱਸੇ ਜਾ ਰਹੇ ਆ ਤੇ ਪੁਲਿਸ ਆ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਲੈ ਕੇ ਜਲਦੀ ਹੀ ਕਹਿੰਦੇ ਦੋਸ਼ੀਆਂ ਨੂੰ ਕਾਬੂ ਕੀਤਾ ਜਾਊਗਾ ਤਾਂ ਇਹ ਮਹੇਸ਼ਵਰੀ ਚੌਂਕ ਦੇ ਵਿੱਚ ਜਿਹੜਾ ਇਹ ਗੁੰਡਾਗਰਦੀ ਦਾ ਇੱਕ ਨੰਗਾ ਨਾਚ ਹੋਇਆ ਇੱਥੇ ਤਾਂ ਬੁਰੀ ਤਰ੍ਹਾਂ ਉਹ ਮੁੰਡੇ ਨੂੰ ਗੜਾਸਿਆਂ ਨਾਲ ਕੁੱਟਿਆ 14 ਤੋਂ 15 ਮੁੰਡੇ ਸੀ ਦੱਸਿਆ ਜਾ ਰਿਹਾ ਤਾਂ ਲੋਕਾਂ ਨੇ ਜਿਹੜੇ ਮੌਕੇ ਤੇ ਸੀ ਆਏ ਆਨਸਰ ਪਹਿਲਾਂ ਗੱਡੀ ਪੰਨੀ ਉਸ ਤੋਂ ਬਾਅਦ ਉਹਨੂੰ ਬਾਹਰ ਕੱਢਿਆ ਬਾਹਰ ਕੱਟ ਕੇ ਉਹਦੀਆਂ ਦੋਨੇ ਲੱਤਾਂ ਤੋੜੀਆਂ ਗਈਆਂ ਲੱਤਾਂ ਤੋੜਨ ਤੋਂ ਬਾਅਦ ਫਿਰ ਵੀ ਉਹਨਾਂ ਨੇ ਉਸ ਤੋਂ ਬਾਅਦ ਨਹੀਂ ਹਟੇ ਬਾਹਰ ਤੇ ਲੱਤਾਂ ਦੋਨੇ ਕਹਿੰਦੇ ਤੋੜ ਕੇ ਉਸ ਤੋਂ ਬਾਅਦ ਫਰਾਰ ਹੋ ਗਏ ਤੇ ਉਹ ਪ੍ਰਾਈਵੇਟ ਕਿਸੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਤੇ ਪੁਲਿਸ ਆ ਜਿਹੜੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤਾਂ ਜੁੜੇ ਰਹੋ ਤੁਸੀਂ ਨਾਓ ਪੰਜਾਬ ਨਾਲ ਮੈਨਰੇਸ਼ਨ ਮਾ ਬਟਿੰਡਾ